ਇਸ ਘਰ ਦੀ ਜੇ ਗੱਲ ਕਰੀਏ, ਅੱਜ ਬੱਤੀ ਦਾ ਜਿਹੜਾ ਬਿੱਲ ਆਇਆ ਇਹਨਾਂ ਨੂੰ 3.5 ਲੱਖ ਬੱਤੀ ਦਾ ਬਿੱਲ ਆ ਚੁੱਕਿਆ।
ਆਪਾਂ ਦੇ ਬਿਜਲੀ ਘਰ ਦੇ 1.5 ਸਾਲ ਹੋ ਗਏ ਸਰ ਚੱਕਰ ਲਾਉਂਦਿਆਂ ਸਾਨੂੰ, ਅਸੀਂ ਕਿੱਥੋਂ ਇੰਨਾ ਬਿੱਲ ਤਾਰੀਏ? ਜਦੋਂ ਦੀ ਆਪਾਂ ਕੰਪਲੇਂਟ ਦੇਣੇ ਆ ਸਰ, ਅਸੀਂ ਖੁਦ ਲਿਆਂਦੇ ਰਹੇ ਇਹਨਾਂ ਨੂੰ, ਆਓ ਸਾਡਾ ਲੋਡ ਚੈੱਕ ਕਰੋ, ਸਾਡੀ ਪ੍ਰਾਪਰਟੀ ਚੈੱਕ ਕਰੋ, ਸਾਨੂੰ ਦੱਸੋ ਸਹੀ 2 ਮਹੀਨੇ ਦੀ ਬੱਤੀ ਫੂਕੀ ਕਿੱਥੇ ਆ, ਤੁਹਾਡੀਆਂ ਰੀਡਿੰਗਾਂ ਇੰਨੀਆਂ ਕਿੱਥੋਂ ਆ ਗਈਆਂ? ਹੁਣ ਤੁਸੀਂ ਕਹਿੰਦੇ ਤੁਹਾਡਾ ਮੀਟਰ ਬਿਲਕੁਲ ਸਹੀ ਹੈ, ਤੁਹਾਨੂੰ ਬਿੱਲ ਤਾਰਨਾ ਪੈਣਾ। ਇੱਕ ਸਰ ਦਵਾਂਗੇ ਸਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਉਸ ਘਰ ਦੀਆਂ, ਜਿਹੜਾ ਕਿ ਘਰ ਵਿੱਚ ਅਸੀਂ ਇਸ ਵਸੇ ਮੌਜੂਦ ਆ। ਸਿਰਫ 35 ਗਜ ਇਸ ਘਰ ਦੀ ਜਗ੍ਹਾ ਵਾ ਤੇ ਇਸ ਦੀ ਵੱਧ ਤੋਂ ਵੱਧ ਕੀਮਤ ਹੋਊਗੀ 6 ਤੋਂ 7 ਲੱਖ। ਪਰ ਇਸ ਘਰ ਦੀ ਜੇ ਗੱਲ ਕਰੀਏ, ਅੱਜ ਬੱਤੀ ਦਾ ਜਿਹੜਾ ਬਿੱਲ ਆਇਆ ਇਹਨਾਂ ਨੂੰ 3.5 ਲੱਖ ਬੱਤੀ ਦਾ ਬਿੱਲ ਆ ਚੁੱਕਿਆ ਤੇ ਪਰਿਵਾਰ ਦਾ ਹੋਸ਼ ਉੱਡ ਚੁੱਕੇ ਨੇ ਜਦੋਂ ਦੇ ਇਸ ਬੱਤੀ ਦਾ ਬਿੱਲ 3.5 ਲੱਖ ਆਇਆ ਵਾ। ਤੁਹਾਨੂੰ ਕੱਲੀ ਕੱਲੀ ਤਸਵੀਰ ਸਾਂਝੀ ਕਰਾਂਗੇ, ਕਿਉਂਕਿ ਇਸ ਘਰ ਵਿੱਚ ਦੋ ਪੱਖੇ ਇਸ ਕਮਰੇ ਵਿੱਚ ਨੇ, ਇੱਕ ਦੋ ਤਿੰਨ ਬਲਬ ਨੇ ਜਿਹੜੇ LED ਹੁੰਦੇ ਨੇ, ਇੱਕ ਜਿਹੜਾ ਵਾ ਉਹ ਛੱਤ ਉੱਤੇ ਕਮਰਾ ਵਾ, ਉਸ ਉੱਤੇ ਜਿਹੜਾ ਇੱਕ ਪੱਖਾ ਤੇ ਇੱਕ LED bulb ਲੱਗਾ ਹੋਇਆ। ਇਸ ਘਰ ਵਿੱਚ ਨਾ ਕੋਈ ਏਸੀ ਆ, ਨਾ ਕੋਈ ਵੱਡੀਆਂ ਚੀਜ਼ਾਂ ਨੇ, ਫਿਰ 3.5 ਲੱਖ ਬਿੱਲ ਕਿਸ ਤਰ੍ਹਾਂ ਆ ਗਿਆ? ਪਰਿਵਾਰ ਦੇ ਹੋਸ਼ ਉੱਡ ਗਏ ਨੇ। ਤੁਹਾਨੂੰ ਤਸਵੀਰ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਰਸੋਈ ਹੈ, ਤੁਸੀਂ ਦੇਖ ਸਕਦੇ ਹੋ, ਰਸੋਈ ਤੁਸੀਂ ਦੇਖ ਸਕਦੇ ਹੋ ਅਤੇ ਉਸ ਤੋਂ ਬਾਅਦ ਇਹ ਬਾਥਰੂਮ ਦਾ ਤੁਹਾਨੂੰ ਦਿਖਾਵਾਂਗੇ। ਇਹ ਬਾਥਰੂਮ ਆ, ਦਰਵਾਜ਼ਾ ਵੀ ਸ਼ਾਇਦ ਹੈ ਨਹੀਂ ਲੱਗਾ, ਮੈਂ ਕਿਹਾ ਬਾਥਰੂਮ ਦਾ ਪਰਦਾ ਕੀਤਾ ਗਿਆ। ਤੇ ਪਰਿਵਾਰ ਕੋ ਮੈਂ ਦੱਸਾਂ ਕੋਈ ਵਾਹੀਕਲ ਵੀ ਹੈ ਨਹੀਂ ਹੈ, ਸਾਈਕਲ ਜਿਹੜਾ ਰੱਖਿਆ ਪਰਿਵਾਰ ਨੇ, ਦਿਹਾੜੀ ਦੱਪਾ ਕਰਦੇ ਨੇ ਪਰਿਵਾਰ ਦੇ ਤੇ ਘਰ ਦੇ ਹਾਲਾਤ ਵੀ ਬਹੁਤੇ ਵਧੀਆ ਨਹੀਂ ਹੈ, ਖਸਤਾ ਹਾਲਾਤ ਨੇ। ਤਾਂ ਮੈਂ ਤਸਵੀਰਾਂ ਸਾਂਝੀ ਕਰ ਰਿਹਾ ਹਾਂ ਥਾਂ ਥਾਂ ਤੋਂ ਜਿਹੜੇ ਕਿ ਬਿਲਕੁਲ ਚਿੱਪਰਾਂ ਲੱਥੀ ਹੋਈਆਂ ਨੇ ਲੈਂਟਰ ਦੀਆਂ। ਪਤਾ ਨਹੀਂ ਕਿਹੜੇ ਕਿਹੜੇ ਸਮੇਂ ਦਾ ਵਿਚਾਰਿਆਂ ਨੇ ਮਕਾਨ ਬਣਾਇਆ ਹੋਊਗਾ। ਸਿਰਫ 35 ਗਜ ਜਗ੍ਹਾ ਵਿੱਚ ਮਕਾਨ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤੀ ਵੱਡੀ ਜਿਹੜੀ ਅਮਾਉਂਟ ਨਹੀਂ ਹੁੰਦੀ ਜਾਂ ਬਹੁਤਾ ਵੱਡੇ ਜਿਹੜੇ ਹਾਲਾਤ ਨਹੀਂ ਹੁੰਦੇ। ਉਸ ਤੋਂ ਬਾਅਦ ਅੰਦਰ ਚੱਲਦੇ ਹਾਂ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। ਇਹ ਪੱਖੇ ਤੁਸੀਂ ਦੇਖ ਸਕਦੇ ਹੋ, ਸਿਆਲ ਦਾ ਮੌਸਮ ਆ, ਸਿਆਲ ਦੇ ਮੌਸਮ ਵਿੱਚ ਪੱਖੇ ਆਲਰੇਡੀ ਬੰਦ ਰਹਿੰਦੇ ਨੇ। ਇੱਕ ਪੱਖਾ ਇਹ ਹੈ ਤੇ ਇੱਕ ਪੱਖਾ ਇਹ ਆ ਤੇ ਇੱਕ ਫਰਿੱਜ ਰੱਖੀ ਗਈ ਹੈ, ਵੱਧ ਤੋਂ ਵੱਧ ਇੱਕ ਛੋਟਾ ਜਿਹਾ ਟੀਵੀ ਰੱਖਿਆ ਗਿਆ। ਪਰ ਜਦੋਂ ਇੰਨਾ ਵੱਡਾ ਬਿੱਲ ਆ ਜਾਣਾ ਬੱਤੀ ਦਾ ਤੇ ਪਰਿਵਾਰ ਵਾਸਤੇ ਬੜੀ ਹੈਰਾਨੀ ਦੀ ਗੱਲ ਆ। ਜਦੋਂ ਦਾ ਇਸ ਪਰਿਵਾਰ ਨੂੰ ਪਤਾ ਲੱਗਾ ਬੱਤੀ ਦਾ ਬਿੱਲ ਇੰਨਾ ਆ ਗਿਆ, ਪਰਿਵਾਰ ਦੇ ਹੋਸ਼ ਉੱਡ ਗਏ ਨੇ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ, ਪੁੱਛਾਂਗੇ ਸਾਰਾ ਕੀ ਮਾਮਲਾ। ਵੀਰੇ, ਕੀ ਨਾਂ ਤੇਰਾ ਤੇ ਕਿੰਨੇ ਚਿਰ ਤੋਂ ਇਸ ਤਰ੍ਹਾਂ ਦੇ ਬਿੱਲ ਆ ਰਹੇ ਨੇ? ਪਹਿਲੋਂ ਬਿੱਲ ਕਿੰਨਾ ਆ ਰਿਹਾ ਸੀ ਦੱਸ?
ਸਰ, ਆਪਣਾ ਅੱਜ ਤੋਂ 2022 ਦੇ ਵਿੱਚ ਵਿੱਚ ਆਪਣਾ ਯਾਨੀ ਕਿ ਅਮਾਉਂਟ ਪਹਿਲੇ ਹੀ 3500 3000 ਦੇ ਵਿੱਚ ਵਿੱਚ ਜੋ ਵੀ ਨਾਰਮਲ ਬਿੱਲ ਆਉਂਦਾ ਸੀਗਾ ਆਪਾਂ ਤਾਰਦੇ ਰਹੇ ਸਰ। ਕੋਈ ਮਹੀਨਾ ਇਹੋ ਜਿਹਾ ਨਹੀਂ ਜਿਹੜਾ ਆਪਾਂ ਬਿੱਲ ਨਾ ਤਾਰਿਆ ਹੋਵੇ। ਬਟ ਜਦੋਂ ਨਾ ਵੀ ਤਾਰੀਏ ਤਾਂ ਸਾਡੀ ਤਾਰ ਕੱਟੀ ਜਾਂਦੀ ਸੀ, ਜਦੋਂ ਇੱਕ ਅੱਧਾ ਬਿੱਲ ਮਿਸ ਹੋ ਜਾਂਦਾ ਸੀ, ਫਿਰ ਵੀ ਆਪਾਂ ਕਿਤੋਂ ਨਾ ਕਿਤੋਂ ਚੁੱਕ ਕੇ ਸਰ ਆਪਣਾ ਕਰਾਉਂਦੇ ਰਹੇ ਹਾਂ। ਬਟ ਆ ਕਿ ਨਾਰਮਲ ਮਹੀਨੇ ਜਦੋਂ ਦੇ ਆਪਾਂ ਨੂੰ 600 ਯੂਨਿਟ ਮਾਫ ਹੋਏ ਸਰ ਆਪਾਂ ਨੂੰ, ਉਸ ਤੋਂ ਬਾਅਦ ਸਾਡਾ ਬਿੱਲ ਜ਼ੀਰੋ ਆਉਂਦਾ ਰਿਹਾ। ਚਲੋ ਕਿਸੇ ਵੇਲੇ ਸਾਨੂੰ 800, 900, 1000 ਵੀ ਆਉਂਦਾ ਰਿਹਾ, ਆਪਾਂ ਤਾਰਦੇ ਰਹੇ ਹਾਂ ਸਰ। ਬਟ ਆ ਹੁਣ ਜ਼ੀਰੋ ਬਿੱਲ ਆਉਣ ਦੇ ਬਾਵਜੂਦ ਸਾਨੂੰ ਇੰਨਾ ਉਹਨਾਂ ਨੇ ਅਮਾਉਂਟ ਭੇਜਤਾ। ਦੇਖੋ ਜੀ, 2,69,000 ਰੁਪਇਆ। ਹੁਣ 2025 ਚੱਲਣ ਡਿਆ, ਉਹ 2023 ਦੇ 24 ਦੇ ਵਿੱਚ ਵਿੱਚ ਲਾ ਕੇ ਆ ਵੀ ਹੁਣ ਤੱਕ 3500 ਰੁਪਏ ਬਿੱਲ ਹੋ ਗਿਆ ਸਾਡਾ ਸਰ।
ਹਾਂਜੀ ਸਰ।
ਪਰ ਮੈਨੂੰ ਇਸ ਤੋਂ ਵੀ 3.5 ਲੱਖ ਬਿੱਲ ਆ ਚੁੱਕਿਆ, ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਆ ਵੀ ਇੰਨਾ ਬਿੱਲ ਕਿਸ ਤਰ੍ਹਾਂ ਪੇ ਕਰਾਂਗੇ, ਸਾਡੇ ਘਰ ਦੇ ਹਾਲਾਤ ਜਿਹੜੇ ਨੇ ਬਹੁਤੇ ਵਧੀਆ ਨਹੀਂ ਆ, ਨਾ ਇੱਥੇ ਕੋਈ ਬਹੁਤੀ ਮਸ਼ੀਨਰੀ ਲਾਈ ਆ, ਨਾ ਕੋਈ ਫੈਕਟਰੀ ਚੱਲਦੀ ਆ, ਸਿਰਫ ਕਿੰਨੇ ਪੱਖੇ ਚੱਲਦੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਘਰ 'ਚ ਸਮਾਨ ਕੀ ਕੀ ਆ ਤੇ ਇੰਨਾ ਬਿੱਲ ਆ ਕਿੱਦਾਂ ਗਿਆ ਏ?
ਸਰ ਦੇਖੋ, ਸਾਡੇ ਘਰ ਦਾ ਲੋਡ ਜਿਹੜਾ ਬਿਲਕੁਲ ਨੋਰਮਲ ਹੈ ਸਰ। ਦੋ ਤਿੰਨ ਚਾਰ ਪੱਖੇ ਨੋਰਮਲ ਘਰ ਦੇ ਹੁੰਦੇ ਹੁੰਦੇ ਸਰ, ਠੀਕ ਹੈ ਜੀ। ਇੱਕ ਛੋਟਾ ਮੋਟਾ ਫਰਿੱਜ ਹੈ ਜੋ ਗਰਮੀ ਦੇ ਤੌਰ 'ਤੇ ਆਪਾਂ ਵਰਤੀਦਾ ਸਰ। ਬਾਕੀ ਨੋਰਮਲ ਗੱਲ ਟੀਵੀ ਇੱਕ, ਉਹ ਚਲੋ ਇੱਕ ਨੋਰਮਲ ਗੱਲ ਹੈ ਜੀ, ਘਰਾਂ ਘਰਾਂ 'ਚ ਹੁੰਦਾ ਜੀ, ਠੀਕ ਹੈ ਜੀ। ਬਾਕੀ ਤੁਸੀਂ ਆਪ ਸਿਆਣੇ ਜੀ, ਇੱਕ ਪਾਣੀ ਲਈ ਮੋਟਰ ਹੈ ਸਰ। ਬਾਕੀ ਰਹੀ ਗੱਲ ਹੋਰ, ਸਾਡੇ ਕੋਲ ਕੋਈ ਇਹੋ ਜਿਹਾ ਵਾਹਨ ਨਹੀਂ ਹੈ ਜਿਹੜਾ ਬੱਤੀ ਜ਼ਿਆਦਾ ਫੂਕਦਾ ਹੋਵੇ ਸਾਡੇ ਕੋਲ। ਕੋਈ ਅਸੀਂ ਇਲੈਕਟ੍ਰੋਨਿਕ ਚੁੱਲ੍ਹੇ ਨਹੀਂ ਫੂਕਣ ਦੇ ਸਰ, ਕੋਈ ਉਹੋ ਜਿਹੀ ਪ੍ਰੈਸ ਨਹੀਂ ਲਾਉਣ ਦੇ ਕੋਈ, ਠੀਕ ਹੈ ਜੀ। ਉਹ ਵੀ 5-10 ਰੁਪਏ ਦੇ ਕੇ ਬਾਹਰੋਂ ਕਰਾਈ ਦੇ ਸਰ। ਆਪਣਾ ਘਰ ਦਾ ਜਿੰਨਾ ਹੋ ਸਕੇ ਬੱਤੀ ਦਾ ਕੰਟਰੋਲ ਕਰੀਦਾ ਆਪਣੇ ਵੱਲੋਂ। ਬਾਕੀ ਫਿਰ ਵੀ ਆ ਦੇਖੋ ਜੀ ਸਰ, ਪਹਿਲੇ ਅਮਾਉਂਟ ਕਿੰਨੀ ਚੰਗੀ ਆਉਂਦੀ ਰਹੀ, ਆਪਾਂ ਹਰ ਤਾਰਦੇ ਰਹੇ, 15-20 ਸਾਲ ਤੋਂ ਮੀਟਰ ਅਸੀਂ ਚਲਾਣੇ ਆ, ਜਿੰਨਾ ਬਿੱਲ ਆਉਂਦਾ ਆਪਾਂ ਤਾਰਦੇ ਰਹੇ ਆ, ਜੋ ਸਾਡੀ ਹੈਸੀਅਤ ਵਿੱਚ ਅਸੀਂ ਬਾਲਦੇ ਰਹੇ ਉਹ ਆਉਂਦਾ ਰਿਹਾ। ਬਟ ਆਹ ਦੇਖੋ ਹੁਣ ਕਹਿੰਦੇ ਰਹੇ ਸਾਨੂੰ ਤੁਹਾਡਾ ਮੀਟਰ ਜੰਪ ਮਾਰ ਗਿਆ, ਫਲਾਣ ਕਰ ਗਿਆ ਜੀ, ਤੁਹਾਨੂੰ ਆਹ ਬਿੱਲ ਆ ਗਿਆ ਜੀ, ਉਹ ਆ ਗਿਆ ਜੀ। ਬਟ ਆਪਾਂ ਦੇ ਬਿਜਲੀ ਘਰ ਦੇ 1.5 ਸਾਲ ਹੋ ਗਏ ਸਰ ਚੱਕਰ ਲਾਉਂਦਿਆਂ, ਸਾਨੂੰ ਅਸੀਂ ਕਿੱਥੋਂ ਇੰਨਾ ਬਿੱਲ ਤਾਰੀਏ? ਅਸੀਂ ਤਾਂ ਤੁਹਾਡੀ ਤਾਂ ਨਹੀਂ ਹੈਲਪ ਲਈ ਸਰ, ਅਸੀਂ ਸੋਚਿਆ ਜਿਹੜਾ ਦਫ਼ਤਰ ਦਾ ਕੰਮ ਹੈ ਬਿਜਲੀ ਬੋਰਡ ਦਾ, ਉਹ ਖੁਦ ਆਪ ਕਰੇ ਸਰ।
ਪਰ ਮੈਨੂੰ ਇਸ ਤੋਂ ਵੀ ਖਾਸ ਕਰਕੇ ਜਦੋਂ ਬੱਤੀ ਦੇ ਅਧਿਕਾਰੀ ਨੇ ਜਿਹੜੇ ਬਿਜਲੀ ਬੋਰਡ ਦੇ, ਉਹਨਾਂ ਆ ਕੇ ਮੌਕਾ ਵੇਖਿਆ ਆ ਕੇ ਵੀ ਵਾਕਈ ਸ਼ਾਇਦ ਘਰ ਵਿੱਚ ਕੋਈ ਮਸ਼ੀਨੀ ਲਾਈ ਆ ਜਾਂ ਵਾਕਿਆ ਘਰ ਕੋਈ ਬਹੁਤ ਵੱਡਾ ਕੋਠੀ ਕਾਠੀ ਹੋਣੀ ਹੈ ਸ਼ਾਇਦ, ਜਿਹਦੇ ਕਿ ਇੰਨਾ ਬਿੱਲ ਆ ਗਿਆ ਵਾ। ਆਖਿਰ ਉਹਨਾਂ ਨੇ ਤੁਹਾਡੀ ਕੱਲੀ ਕੱਲੀ ਆ ਕੇ ਸਮਾਨ ਚੈੱਕ ਕੀਤਾ, ਅੰਦਰ ਕੱਲੇ ਕੱਲੇ ਕਮਰੇ 'ਚ ਵੇਖਿਆ ਜਾ ਕੇ ਵੀ ਕੀ ਕੀ ਬਣ ਲਿਆ ਇੱਥੇ ਆ ਕੇ?
ਜੀ ਜੀ ਬਿਲਕੁਲ ਸਰ, ਜਦੋਂ ਦੀ ਆਪਾਂ ਕੰਪਲੇਂਟ ਦੇਣੇ ਆ ਸਰ, ਅਸੀਂ ਖੁਦ ਲਿਆਂਦੇ ਰਹੇ ਉਹਨਾਂ ਨੂੰ, ਆਓ ਸਾਡਾ ਲੋਡ ਚੈੱਕ ਕਰੋ, ਸਾਡੀ ਪ੍ਰਾਪਰਟੀ ਚੈੱਕ ਕਰੋ ਕਿੱਡੀ ਕੁ ਤਗੜੀ ਹੈ, ਅਸੀਂ ਕਿੱਦਾਂ ਇੱਥੇ ਡੇ ਆ ਬਾਲਣ, ਜਾਂ ਅਸੀਂ ਮੁਹੱਲੇ ਨੂੰ ਬੱਤੀ ਫ੍ਰੀ ਵੰਡਣੇ ਆ ਜਾਂ ਕਿੱਦਾਂ ਵੇਚਣੇ ਆ ਨਾ ਜੀ, ਤੁਸੀਂ ਆ ਕੇ ਚੈੱਕ ਕਰੋ ਮੌਕੇ 'ਤੇ। ਚਲੋ ਐਕਚੁਅਲੀ ਉਹ ਤਾਂ ਗੱਲ ਛੱਡੋ, ਲਾਈਨਮੈਨ ਸਾਡੇ ਤੇ 24 ਘੰਟੇ ਇੱਥੇ ਹੀ ਰਹਿੰਦੇ ਆ, ਇਲਾਕੇ 'ਚ ਹੀ ਘੁੰਮਦੇ ਰਹਿੰਦੇ ਆ, ਅਸੀਂ ਕੋਈ ਇਹੋ ਜਿਹੇ ਕੰਮ ਕਰ ਹੀ ਨਹੀਂ ਸਕਦੇ, ਠੀਕ ਹੈ ਜੀ, ਕਿਉਂਕਿ ਇਹ ਕੰਮ ਤਾਂ ਤੁਹਾਨੂੰ ਪਤਾ ਸ਼ਰੇਆਮ ਲੋਕੀ ਜੇ ਕਰਨ ਤਾਂ ਮਿੰਟ 'ਚ ਫੜੇ ਜਾਂਦੇ ਆ ਜੀ। ਬਾਕੀ ਅਸੀਂ ਤਾਂ ਤੁਹਾਨੂੰ ਪਤਾ ਸਾਰੀ ਜਿਹੜੀ ਘਰੋਂ ਬਾਹਰ ਰਹਿਣ ਵਾਲੇ ਕੌਣ ਹੈ, ਇੱਕ ਮਾਤਾ ਪਿਤਾ ਜੀ ਬਾਹਰ, ਇੱਕ ਛੋਟੇ ਬੱਚੇ ਆ, ਵਾਈਫ ਵਿਚਾਰੀ ਉਹ ਵੀ ਨਾਲ ਦਿਹਾੜੀ ਜੰਗਾ ਕਰਦੀ ਹੈ ਨਾ, ਘਰ ਕਿੰਨੇ ਇਹਨੇ ਬੱਤੀ ਫੂਕਣੀ ਮਹਾਰਾਜ, ਤੁਸੀਂ ਆਪ ਸਿਆਣੇ ਜੀ।
ਪਰ ਮੈਨੂੰ ਇਸ ਵੀ ਜਦੋਂ ਤੁਹਾਨੂੰ ਮੈਸੇਜ ਆਇਆ ਵੀ ਤੁਹਾਡਾ ਇੰਨਾ ਬਿੱਲ ਆ ਗਿਆ ਤੁਹਾਡੇ ਫੋਨ ਤੇ, ਉਦੋਂ ਤੁਹਾਡੇ ਕੀ ਹਾਲਾਤ ਸੀ, ਤੁਹਾਡੇ ਕਿੰਨੇ ਕੁ ਹੋਸ਼ ਉੱਡ ਗਏ ਸੀ ਉਹਨੂੰ ਵੇਖ ਕੇ? ਉਸ ਤੋਂ ਬਾਅਦ ਤੁਹਾਨੂੰ ਰੋਟੀ ਜਿਹੜੀ ਸੀ ਉਹ ਅੰਦਰੋਂ ਜਿਹੜਾ ਨਿਵਾਲਾ ਸੀ ਉਹ ਲੰਘਿਆ ਕਿ ਨਹੀਂ ਲੰਘਿਆ, ਜਾਂ ਕੀ ਮੈਸੇਜ ਆ ਗਿਆ? ਹੈਰਾਨੀ ਬੜੀ ਹੋ ਗਈ ਵੀ ਲੱਗਦਾ ਹੋਊਗਾ ਸ਼ਾਇਦ ਵੀ ਕਿਸੇ ਗਲਤ ਮੈਸੇਜ ਆ ਗਿਆ ਜਾਂ ਕਿਸੇ ਹੋਰ ਦਾ ਆ ਗਿਆ, ਕਿਸ ਤਰ੍ਹਾਂ ਆਇਆ ਸੀ ਉਹ?
ਸਰ ਸਟਾਰਟਿੰਗ 'ਤੇ ਹਫ਼ਤਾ 10 ਦਿਨ ਤੇ ਸਾਨੂੰ ਤੇ ਬਿਲਕੁਲ ਜਿਹਨੂੰ ਕਹਿੰਦੇ ਅਸੀਂ ਤੇ ਖਤਮ ਹੀ ਹੋ ਗਏ ਸਰ, ਸਾਡੇ ਤਾਂ ਸਰੀਰ 'ਚ ਜਾਨ ਹੀ ਨਹੀਂ, ਸਾਨੂੰ ਤੇ ਸਾਡੇ ਪੈਰਾਂ 'ਚੋਂ ਜ਼ਮੀਨ ਨਿਕਲ ਗਈ ਇਹ ਚੀਜ਼ ਦੇਖ ਕੇ। ਹਜੇ ਤੱਕ ਨਹੀਂ, ਇਹ ਨੋਰਮਲ 1.5 ਸਾਲ ਹੋ ਗਿਆ ਸਾਡੇ ਤੇ ਹਜੇ ਤੱਕ ਹੋਸ਼ ਉੱਡੇ ਭਾਈ ਕਿ ਸਾਡਾ ਇਹ ਮਸਲਾ ਕਿਉਂ ਨਹੀਂ ਹੱਲ ਹੋਣ ਡਿਆ। ਅਸੀਂ ਕਿਹਦਾ ਕਿਹਦਾ ਦਰਵਾਜ਼ਾ ਨਹੀਂ ਖੜਕਾਇਆ, ਦੱਸੋ ਮੈਨੂੰ। ਜਿੱਥੇ ਕੋਈ ਕਹਿੰਦੇ ਰਹੇ ਅਫਸਰ ਕੋਈ ਵੱਡੇ ਤੋਂ ਵੱਡੇ ਜਾਂਦੇ ਰਹੇ ਆ। ਚਲੋ ਅੱਜ ਕੱਲ੍ਹ ਸਿਫਾਰਸ਼ ਦਾ ਕੋਈ ਹੈ ਨਹੀਂ ਆ, ਬਾਕੀ ਅਸੀਂ ਸਿਫਾਰਸ਼ ਪਾਉਣੀ ਨਹੀਂ ਆ, ਅਸੀਂ ਤਾਂ ਉਹੀ ਘਰ ਗਏ ਆ ਜਿਹੜੇ ਘਰ ਤੋਂ ਸਾਨੂੰ ਬਿੱਲ ਆਇਆ, ਠੀਕ ਹੈ ਜੀ। ਬਾਕੀ ਦੇਣ ਵਾਲੇ ਬੱਤੀ ਉਹ, ਵਰਤਣ ਵਾਲੇ ਆਪਾਂ। ਜੇ ਉਹਨਾਂ ਨੇ ਦਿੱਤੀ ਅਸੀਂ ਵਰਤਣੇ, ਬਾਕੀ ਆਹ ਵੇਖੋ ਕਹੀਂ ਵਰਤਣ ਕਿੱਥੇ ਨੇ ਆ। ਚਲੋ ਉਹ ਵੀ ਛੱਡੋ ਨਹੀਂ, ਸਾਨੂੰ ਇਹਨਾਂ ਦੇ ਦੱਸ ਦਿਓ ਅਸੀਂ ਇੰਨੀ ਬੱਤੀ ਫੂਕੀ ਕਿੱਥੇ, ਤੁਹਾਡੇ ਕੋਲ ਹੈਗਾ ਪ੍ਰੂਫ, ਤੁਸੀਂ ਤਾਂ ਦਿਓ ਸਾਨੂੰ। ਅਸੀਂ ਤੁਹਾਡਾ ਬਿੱਲ ਕਲਰ ਪੂਰਾ ਕਲੀਅਰ ਕਰਾਂਗੇ। ਸਾਨੂੰ ਦੱਸੋ ਸਹੀ 2 ਮਹੀਨੇ ਦੀ ਬੱਤੀ ਫੂਕੀ ਕਿੱਥੇ ਆ, ਤੁਹਾਡੀਆਂ ਰੀਡਿੰਗਾਂ ਇੰਨੀਆਂ ਕਿੱਥੋਂ ਆ ਗਈਆਂ, ਸਾਨੂੰ ਤੁਸੀਂ ਦੱਸੋ ਨਾ ਸਰ। ਤੁਹਾਡੇ ਸਗੋਂ ਖੁਦ ਬੰਦੇ ਆ ਕੇ ਕਹਿੰਦੇ ਰਹੇ ਆ ਤੁਹਾਡਾ ਮੀਟਰ ਜੰਪ ਹੋ ਰਿਹਾ ਜੀ, ਫਲਾਨ ਹੋ ਰਿਹਾ ਜੀ। ਅਸੀਂ ਤੁਹਾਡੀ ਇੱਕ ਇੱਕ ਮਿੰਟ ਦੀ ਰਿਪੋਰਟ ਤੁਹਾਡੇ ਦਫ਼ਤਰ ਪਹੁੰਚਾਉਂਦੇ ਰਹੇ ਆ ਸਰ ਕਿ ਤੁਸੀਂ ਆ ਕੇ ਚੈੱਕ ਕਰੋ ਸਰ, ਸਾਨੂੰ ਇਸ ਚੀਜ਼ ਬਾਰੇ ਨਹੀਂ ਪਤਾ। ਬਾਕੀ ਸਾਨੂੰ ਇਸ ਚੀਜ਼ ਤੋਂ ਮੁਕਤੀ ਦਿਓ, ਅਸੀਂ ਇੰਨਾ ਬਿੱਲ ਨਹੀਂ ਤਾਰ ਸਕਦੇ ਸਰ, ਸਾਡੇ ਨਾਲ ਬੇਇਨਸਾਫੀ ਹੋਣ ਡਈ ਹੈ ਸਰ। ਜੋ ਵੀ ਹੈ ਤੁਹਾਡੀ ਮਸ਼ੀਨ 'ਚ ਰੀਡਿੰਗ ਵਾਲੀ 'ਚ ਫਰਕ ਆ, ਮੀਟਰ 'ਤੇ ਤੁਸੀਂ ਕਹਿਣ ਰਹੇ ਹੋ, ਤੁਸੀਂ ਚੈੱਕ ਕਰਨਾ। ਬਾਕੀ ਸਰਕਾਰਾਂ ਤੁਹਾਡੀਆਂ, ਡਿਪਾਰਟਮੈਂਟ ਸਭ ਤੁਹਾਡੇ ਆ। ਤੁਸੀਂ ਕਹਿ ਤਾ ਮੀਟਰ ਪਾਸ ਹੈ, ਸਹੀ ਹੈ ਤੇ ਸਹੀ ਹੈ, ਜੇ ਖਰਾਬ ਹੈ ਤਾਂ ਖਰਾਬ ਤੁਸੀਂ ਕਹਿਣਾ ਨਹੀਂ ਹੈ। ਖਰਾਬ ਕਹਿ ਤਾ ਤਾਂ ਤੁਹਾਨੂੰ ਪਤਾ ਤੁਹਾਨੂੰ ਅਮਾਉਂਟ ਦੇਣੀ ਪੈਣੀ ਹੈ, ਠੀਕ ਹੈ ਜੀ। ਜੇ ਤੁਹਾਨੂੰ ਪਤਾ ਮੀਟਰ ਸਹੀ ਤਾਂ ਫਿਰ ਤੁਸੀਂ ਲਾ ਕੇ ਕਿਉਂ ਨਹੀਂ ਗਏ ਉਹੀ? ਫਿਰ ਨਵਾਂ ਆਪਣਾ ਚਿੱਪ ਵਾਲਾ ਕਿਉਂ ਨਹੀਂ ਲਾ ਕੇ ਲੈ ਗਏ? ਇਹ ਵੀ ਦੱਸੋ ਨਾ ਸਾਨੂੰ। ਅਸੀਂ ਤਾਂ ਆਪ ਪਰੇਸ਼ਾਨ ਜੇ ਤੁਸੀਂ ਮੀਟਰ ਸਾਡਾ ਸਹੀ ਹੈ, ਬੇਸ਼ੱਕ ਸਹੀ ਹੈ ਤੁਹਾਨੂੰ ਲੱਗਦਾ, ਤੇ ਫਿਰ ਤੁਸੀਂ ਫਿੱਟ ਕਰਕੇ ਜਾਂਦੇ ਸਰ ਉਹੀ, ਠੀਕ ਹੈ ਜੀ। ਹੁਣ ਤੁਸੀਂ ਕਹਿੰਦੇ ਤੁਹਾਡਾ ਮੀਟਰ ਬਿਲਕੁਲ ਸਹੀ ਹੈ, ਤੁਹਾਨੂੰ ਬਿੱਲ ਤਾਰਨਾ ਪੈਣਾ, ਇੱਕ ਸਰ ਦੇਵਾਂਗੇ ਸਰ। ਹੁਣ ਤੁਸੀਂ ਸਾਨੂੰ ਦੇਣ ਗਏ ਤੁਹਾਡੀ ਤਾਰ ਕੱਟ ਜਾਣੀ ਹੈ ਸਰ। ਤੁਸੀਂ ਆਪ ਗਲਤ ਹੋਣ ਡੇ ਸਰ, ਤੁਸੀਂ ਸਾਨੂੰ ਪ੍ਰੂਫ ਦਿਓ। ਜੇ ਸਾਡੇ ਕੋਲ ਪੈਸਾ ਲੈਣਾ, ਸਾਡੇ ਕੋਲ ਬਿੱਲ ਲੈਣਾ ਸਰ, ਤੁਸੀਂ ਸਾਨੂੰ ਦੱਸੋ ਸਹੀ ਸਾਨੂੰ ਖਰਚਾ ਕਿਹਦਾ ਪਾਇਆ।
ਮੈਨੂੰ ਇਹ ਇਸ ਤੋਂ ਵੀ ਕੀ ਦੱਸਦੇ ਵੀ ਤੁਹਾਡਾ ਮੀਟਰ ਜੰਪ ਹੋਇਆ ਵਾ, ਕਿੰਨਾ ਜੰਪ ਹੋ ਗਿਆ, ਕਿੰਨੇ ਰੀਡਿੰਗ ਜਿਹੜੀ ਬਣ ਚੁੱਕੀ ਹੈ, ਦਰਸ਼ਕਾਂ ਨਾਲ ਸਾਂਝਾ ਕਰਦੇ ਕਰੀ।
ਸਰ ਮੈਨੂੰ ਤਾਂ ਇਸ ਚੀਜ਼ ਦੀ ਨੌਲੇਜ ਨਹੀਂ ਹੈ। ਅੱਜ ਕੱਲ੍ਹ ਦੇ ਇਹਨਾਂ ਨਵੇਂ ਮੁੰਡੇ ਭਰਤੀ ਕੀਤੇ ਸਰ, ਉਹਨਾਂ ਨੂੰ ਨਹੀਂ ਨੌਲੇਜ ਹੈਗੀ ਸਰ। ਉਹ ਆਉਂਦੇ ਰਹੇ ਆ, ਰੀਡਿੰਗ ਕਰਦੇ ਰਹੇ ਆ, ਲਾਗੇ ਕਿਤੇ ਆਂਢ ਗੁਆਂਢ ਜਾਂ ਕਿਸੇ ਪੜੋਸੀ ਨੂੰ ਦੱਸਦੇ ਰਹੇ ਆ, ਆਹ ਉਹਨਾਂ ਦਾ ਬਿੱਲ ਆ। ਕਿਸੇ ਦਾ ਅੱਜ ਤੱਕ ਬਿੱਲ ਕਿਸੇ ਇਹਨਾਂ ਨੇ ਹੱਥ ਨਹੀਂ ਦਿੱਤਾ। ਸਭ ਕੋਈ ਕਿਤੋਂ ਨਾ ਕੋਈ ਫੜ ਕੇ ਲੈ ਜਾਂਦਾ ਨੇ ਮੀਟਰਾਂ ਦੇ, ਕੋਈ ਕਿਤੋਂ ਲੈ ਕੇ ਜਾਂਦਾ। ਨਵੇਂ ਮੁੰਡਿਆਂ ਨੂੰ ਪਤਾ ਹੀ ਨਹੀਂ ਇਹਨਾਂ ਦੇ ਘਰ ਦੇ ਨਾਂ ਕੀ ਆ, ਕਿਹਦਾ ਕੀ ਐਡਰੈਸ ਹੈ। ਇੱਕ ਗਲੀ 'ਚ ਆ ਕੇ ਤੁਸੀਂ ਉਹਦਾ ਬਿੱਲ ਨਹੀਂ ਉਹਦੇ ਹੱਥ ਫੜਾ ਸਕਦੇ, ਕੀ ਕਰ ਸਕਦੇ ਹੋ? ਫਿਰ ਵੇਖੋ ਨਾਰਮਲੀ ਗੱਲ ਸਰ, ਪਹਿਲੀ ਗੱਲ ਤਾਂ ਮੁੱਕਦੀ ਆ ਕਿ ਸਾਡਾ ਇੰਨਾ ਲੋਡ ਨਹੀਂ ਹੈਗਾ ਸਰ, ਠੀਕ ਹੈ ਜੀ। ਸਾਨੂੰ ਜੋ ਵੀ ਹੋ ਸਕੇ ਸਾਨੂੰ ਇਸ ਗੱਲ ਤੋਂ ਛੁਟਕਾਰਾ ਦਿਓ ਸਰ, ਐਸੇ ਲਈ ਤੁਹਾਡਾ ਆਸਰਾ ਲਿਆ ਆਪਾਂ। ਬਾਕੀ ਵੇਖੋ ਤੁਸੀਂ ਅੱਜ ਕੱਲ੍ਹ ਦੀ ਦੀਨ ਦੁਨੀਆ ਕੀ ਮਾਹੌਲ ਚੱਲਣ ਡਿਆ, ਤੁਸੀਂ ਇੰਨੀ ਦੁਨੀਆ ਦਾ ਬਿੱਲ ਮਾਫ ਕਰਨ ਡੇ, ਕੋਈ ਸਪੀਚਾਂ ਦੇਣ ਡਿਆ ਕਿ ਨਹੀਂ ਸਾਡਾ ਬਿੱਲ ਜ਼ੀਰੋ ਆ, ਪਰ ਸਾਡਾ ਕਿਉਂ ਨਹੀਂ ਜ਼ੀਰੋ? ਅਸੀਂ ਵੀ ਤੁਹਾਡੀ ਸਪੀਚ ਇਹੋ ਜਿਹੀ ਦਈਏ, ਸਾਡੇ ਨਾਲ ਵੀ ਇਨਸਾਫ ਕਰੋ ਸਰ। ਅਸੀਂ ਕਹੀਏ ਸਾਡਾ ਬਿੱਲ ਜ਼ੀਰੋ ਆਇਆ, ਪਰ ਸਾਡਾ ਇੰਨਾ ਬਿੱਲ ਇੰਨਾ ਆਇਆ ਤੇ ਅਸੀਂ ਕੀ ਕਰੀਏ ਸਰ? ਸਾਡੇ ਤਾਂ ਆਪਣੀ ਸਾਨੂੰ ਗੱਲ ਕਰਨੀ ਨਹੀਂ ਆਉਣੀ, ਕਿਸ ਤਰ੍ਹਾਂ ਤੁਹਾਡੇ ਨਾਲ ਗੱਲ ਕਰੀਏ ਸਰ? ਅਸੀਂ ਤਾਂ ਆਪ ਲੋਕਾਂ ਦਾ ਤੁਹਾਡੇ ਵਰਗੇ ਮੀਡੀਆ ਦਾ ਸਹਾਰਾ ਲਿਆ ਕਿ ਸਾਡੀ ਆਵਾਜ਼ ਕਿਤੇ ਪਹੁੰਚਾਓ, ਸਾਨੂੰ ਇਨਸਾਫ ਦਿੱਤਾ ਜਾਵੇ ਸਰ। ਬਾਕੀ ਤੁਸੀਂ ਆਪ ਆ ਕੇ ਵੇਖੋ, ਸਾਡਾ ਕੋਈ ਲੋੜ ਨਹੀਂ ਜੇ, ਜਦੋਂ ਮਰਜ਼ੀ ਜੀ ਸਦਕੇ ਦਿਨੇ ਆਓ, ਹਨੇਰੇ ਆਓ, ਤੁਸੀਂ ਚੈੱਕ ਕਰ ਸਕਦੇ ਹੋ, ਆਪਣਾ ਛਾਪਾ ਮਾਰੋ, ਰੇਡਾਂ ਮਾਰੋ, ਜੋ ਵੀ ਕਰੋ, ਠੀਕ ਹੈ ਜੀ। ਬਾਕੀ ਅਸੀਂ ਗਰੀਬ ਬੰਦੇ ਜੇ, ਸਾਡੇ ਨਾਲ ਧੱਕਾ ਨਾ ਕਰੋ, ਸਾਡੇ ਨਾਲ ਇਨਸਾਫ ਕਰੋ ਸਰ।
ਮੈਨੂੰ ਇਸ ਤੋਂ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਦਫ਼ਤਰਾਂ ਚੱਕਰ ਕੱਟਦਿਆਂ ਨੂੰ ਤੇ ਹੁਣ ਤੱਕ ਤੁਹਾਨੂੰ ਇਨਸਾਫ ਕਿਉਂ ਨਹੀਂ ਮਿਲਿਆ? ਜਿਹੜੇ ਬਿਜਲੀ ਬੋਰਡ ਦੇ ਅਧਿਕਾਰੀ ਨੇ, ਅਫਸਰ ਨੇ, ਉਹ ਕੀ ਕਹਿੰਦੇ ਕੀ ਨੇ ਵੀ ਵਾਕਈ ਤੁਹਾਨੂੰ ਜਿਹੜਾ ਇਹ ਬੱਤੀ ਦਾ ਬਿੱਲ ਤਾਰਨਾ ਪਵੇਗਾ ਵਾਕਈ ਤੁਸੀਂ ਯੂਨਿਟ ਜਿਹੜੇ ਫੂਕੇ ਨਹੀਂ ਫੂਕੇ, ਅਫਸਰ ਕੀ ਦੱਸਦੇ ਨੇ ਜਾ ਕੇ ਤੁਹਾਨੂੰ?
ਸਰ, ਆਪਾਂ ਜਾਈਦਾ ਦਫ਼ਤਰ 'ਚ, ਉਹਨਾਂ ਦੀ ਕਾਲਾਂ ਆਉਂਦੀਆਂ, ਉਹ ਆਂਦੇ ਕਿ ਜੋ ਵੀ ਆ ਤੁਹਾਡਾ ਬਿੱਲ ਜੋ ਆ ਤੁਹਾਨੂੰ ਤਾਰਨਾ ਪੈਣਾ, ਨਹੀਂ ਤਾਰੋਗੇ ਤੁਹਾਡੀ ਤਾਰ ਕੱਟੀ ਜਾਏਗੀ ਸਰ। ਠੀਕ ਹੈ ਜੀ। ਵੱਡੇ ਤੋਂ ਵੱਡੇ ਅਫਸਰ ਨਾਲ ਆਪਾਂ ਕਰਦੇ ਜਾ ਕੇ, ਉਹ ਤਾਂ ਸਾਨੂੰ ਤਾਂਹੀਓ ਤਾਂ ਕਹਿਣੇ ਆ, ਉਹ ਆਂਦੇ ਸਾਡੇ ਕੋਲ ਮਸਲਾ ਨਹੀਂ ਆ, ਤੁਸੀਂ ਕੋਰਟ ਲਾ ਦਿਓ, ਕੇਸ ਲਾ ਦਿਓ। ਅਕਸਰ ਦੇਖੋ ਯਾਰ, ਆਪਣੇ ਕੋਲ ਪੈਸੇ ਹੁੰਦੇ ਤੇ ਅਸੀਂ ਫਿਰ ਤੁਹਾਡੇ ਨਾਲ ਕਿਉਂ ਬਹਿਸਣਾ ਹੀ ਆ ਕੇ। ਠੀਕ ਹੈ ਜੀ। ਸਾਨੂੰ ਵੀ ਪਤਾ ਹੁੰਦਾ ਯਾਰ, ਅਸੀਂ 2 ਲੱਖ ਇੰਨੇ ਹਜ਼ਾਰ ਦੀ ਬੱਤੀ ਫੂਕਤੀ ਆ। ਠੀਕ ਹੈ ਜੀ। ਆਪਾਂ ਸਾਰੇ ਮੁਹੱਲੇ ਨੂੰ ਆਪਾਂ ਬੱਤੀ ਦਾਨ ਕੀਤੀ ਹੈ ਜੀ, ਇਹ ਸਾਡੇ ਨੂੰ ਪਾਓ ਬਿੱਲ ਜੀ। ਤੁਸੀਂ ਹਰ ਇੱਕ ਦੇ ਘਰ ਮੀਟਰ ਲੱਗਾ, ਕਿਸੇ ਨੂੰ ਕੀ ਲੋੜ ਕੁੰਡੀ ਪਾਉਣ ਦੀ ਸਰ, ਤੁਸੀਂ ਆਪ ਸਿਆਣੇ ਜੀ। ਬਾਕੀ ਆਹ ਦੇਖੋ, ਕੋਈ ਕੋਈ ਆ ਮੰਨ ਲਓ ਕੋਈ ਇੱਕ ਮਹੀਨਾ ਕੋਈ ਰੈਗੂਲਰ ਵੀ ਏਸੀ ਬਾਲ ਹੀ ਲਓ, ਫਿਰ ਵੀ ਨਹੀਂ ਸਰ ਉਹਦਾ ਇੰਨਾ ਬਿੱਲ ਆਉਣਾ।
ਪਰ ਕੀ ਲੱਗਦਾ ਨਹੀਂ ਹੁਣ ਜੇਕਰ ਇਹ ਤੇ ਸਿਆਲ ਸੀ, ਪੱਖੇ ਬੰਦ ਨੇ, ਫਰਿੱਜਾਂ ਵੀ ਬਹੁਤੀਆਂ ਨਹੀਂ ਚਲਾਉਂਦਾ ਬੰਦਾ, ਪਰ ਜੇਕਰ ਅਗਾਂਹ ਗਰਮੀ ਆ ਆਉਣੀ, ਹੋਰ ਮਹੀਨੇ ਬਾਅਦ ਗਰਮੀ ਆ, ਫਿਰ ਕੀ ਹਾਲਾਤ ਬਣ ਗਏ?
ਜੀ ਸਰ, ਜੀ
ਦਰਸ਼ਕਾਂ ਸਾਂਝੇ ਕਰਦੇ ਹੋ, ਫਿਰ ਕਿੰਨਾ ਕੁ ਬਿੱਲ ਆਊਗਾ, ਫਿਰ ਕਿੰਨਾ ਕੁ ਸੋਚ ਕੇ ਡਰ ਆਉਂਦਾ ਵੀ ਪੱਖੇ ਵੀ ਚੱਲਣੇ ਨੇ, ਫਰਿੱਜਾਂ ਵੀ ਚੱਲਣੀਆਂ ਨੇ, ਫਿਰ ਮਨ 'ਚ ਵਿਚਾਰ ਆਉਂਦਾ ਇਸ ਚੀਜ਼ ਨੂੰ ਲੈ ਕੇ ਵੀ ਕਿੰਨਾ ਕੁ ਬਿੱਲ ਆ ਜਾਊਗਾ, ਡਰ ਕਿੰਨਾ ਕੁ ਲੱਗਦਾ ਜੀ?
ਸਰ, ਡਰ ਤੇ ਪੂਰਾ ਲੱਗਣ ਡਿਆ, 1.5 ਸਾਲ ਤੋਂ ਲੱਗਣ ਡਿਆ ਸਾਰਿਆਂ ਨੂੰ ਕਿ ਸਾਡੇ ਨਾਲ ਕੀ ਬਣਨਾ ਕੀ ਨਹੀਂ ਹੋਣਾ, ਕੋਈ ਘਰ ਦਾ ਜੀ ਕੋਈ ਟੈਨਸ਼ਨ ਨਾ ਕੋਈ ਇੱਦਾਂ ਹੀ ਨਾ ਹੋ ਜਾਏ, ਹੈ ਨਾ ਜੀ। ਸਾਨੂੰ ਹਰ ਟੱਬਰ ਦੀ ਆਪਾਂ ਰੱਖਣੀ ਹੈ ਜੀ। ਸਰਕਾਰਾਂ ਨੇ ਤਾਂ ਆਪਣਾ ਦੇ ਤੀ ਪਰਚੀ ਪਈ ਆ, ਬਿੱਲ ਤਾਰੋ ਤੁਸੀਂ। ਬਾਕੀ ਹੁਣ ਘਰ ਦੇ ਜੀ ਤਾਂ ਅਸੀਂ ਸਾਹਮਣੇ ਆ, ਫਿਰ ਨਹੀਂ ਤਾਂ ਹੋਰ ਕੀ ਹੋਣਾ, ਘਰ ਦੀ ਪ੍ਰੋਪਰਟੀ ਵਿਕੇਗੀ ਸਰ। ਪ੍ਰੋਪਰਟੀ ਕਿੰਨੇ ਲੈਣੀ ਸਰ, ਜਿੰਨਾ ਚਿਰ ਸਾਡਾ ਬਿੱਲ ਕਲੀਅਰ ਨਹੀਂ ਹੋਊਗਾ ਸਰ। ਬਿੱਲ ਕਲੀਅਰ ਹੋਊ ਫਿਰ ਹੀ ਕੋਈ ਪ੍ਰੋਪਰਟੀ ਖਰੀਦੂਗਾ, ਪਰ ਬਟ ਸਾਡੀ ਪ੍ਰੋਪਰਟੀ ਦਾ ਮੁੱਲ ਪੈਣਾ ਹੀ ਨਹੀਂ ਜਿੰਨਾ ਚਿਰ ਸਾਡਾ ਇਹ ਮਸਲਾ ਨਹੀਂ ਹੱਲ ਹੋਊਗਾ ਜੀ।
ਪਰ ਕੀ ਲੱਗਦਾ ਵੀ ਜੇਕਰ ਰੱਬ ਨਾ ਕਰੇ ਕਿਤੇ ਮਕਾਨ ਵੇਚਣਾ ਪੈ ਗਿਆ, ਸਾਰੀ ਉਮਰ ਮਕਾਨ ਨਹੀਂ ਬਣਨਾ, ਬੱਚੇ ਜਵਾਨ ਨੇ, ਸਾਰੀ ਉਮਰ ਮੈਨੂੰ ਲੱਗਦਾ ਵੀ ਬੰਦਾ ਕਿਰਾਏ ਤੇ ਧੱਕੇ ਖਾਊਗਾ, ਕੀ ਲੱਗਦਾ ਵੀ ਇਹ ਜਿਹੇ ਹਾਲਾਤ ਇਸ ਤਰ੍ਹਾਂ ਦੇ ਹੋਣਗੇ?
ਬਿਲਕੁਲ ਸਰ, ਬਿਲਕੁਲ ਜੀ। ਸਰ, ਇਹੀ ਤਾਂ ਅਸੀਂ ਵੀ ਅਪੀਲ ਕਰਨੇ ਆ ਸਰ ਕਿ ਸਾਡੇ ਕੋਲ ਜੋ ਵੀ ਆ ਇਹੋ ਜਿਹਾ ਕੁਝ ਨਹੀਂ ਹੋ ਸਕਦਾ, ਅਸੀਂ ਨਾ ਕਿਤੇ ਹੋਰ ਕਿਤੇ ਇੱਟ ਲਾ ਸਕਦੇ ਹਾਂ, ਸਾਡੇ ਕੋਲ ਇਹੀ ਨਹੀਂ ਜਗ੍ਹਾ ਸਵਾਰੀ ਜਾਣ ਦੀ। ਹੁਣੇ ਤੁਸੀਂ ਦੇਖਿਆ ਸਾਡਾ ਘਰ ਕਿੰਨਾ ਡੈਮੇਜ ਹੈਗਾ ਸਰ, ਸਾਡੇ ਕੋਲ ਤਾਂ ਇਹੀ ਨਹੀਂ ਸਵਾਰਨ ਡਿਆ, ਨਵੇਂ ਲੈਣ ਦੀ ਤਾਂ ਬੜੀ ਦੂਰ ਦੀ ਗੱਲ ਸਰ। ਤੁਹਾਡੇ ਸਾਹਮਣੇ ਆਪਾਂ ਕਿਰਾਏ ਦੇ ਰੈਂਟ 'ਤੇ ਰਵਾਂਗੇ, 15 ਦਿਨਾਂ ਬਾਅਦ ਸਰ ਮਹੀਨਾ ਹੁੰਦਾ ਤੇ ਸਾਡੀ ਉਨੀ ਇਨਕਮ ਹੀ ਹੈ ਨਹੀਂ ਸਰ। ਦਿਹਾੜੀ 'ਤੇ ਕੰਮ ਕਰੀ ਤੇ ਕਿਤੇ ਲੱਗਦੀ ਹੈ, ਕਿਤੇ ਮੀਂਹ ਕਣੀ ਪੈ ਗਈ ਤੇ ਦਿਹਾੜੀ ਟੁੱਟ ਗਈ।
ਲਾਸਟ ਸਵਾਲ ਮੇਰਾ ਜੀ, ਮੁੱਖ ਮੰਤਰੀ ਪੰਜਾਬ ਸਾਡੇ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਉਹ ਵੀ ਕਹਿੰਦੇ ਨੇ ਵੀ ਮਾਸਟਰ ਦਾ ਮੁੰਡੇ ਨੇ, ਆਮ ਲੋਕਾਂ ਦੀ ਸਰਕਾਰ ਆ, ਆਮ ਬੱਚਿਆਂ ਵਾਂਗੂ ਕਹਿੰਦੇ ਵੀ ਆਮ ਘਰਾਂ ਦੇ ਕਾਕੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਜੀ ਸਰ। ਸਰ, ਆਪਣੀ ਤਾਂ ਇੱਕੋ ਦਰਖਾਸਤ ਹੈ ਕਿ ਜੋ ਵੀ ਤੁਹਾਨੂੰ ਸਹੀ ਮਾਨ ਨਾਲ ਜੋ ਵੀ ਤੁਹਾਨੂੰ ਇੱਜ਼ਤ ਮਾਨ ਦਿੰਦਾ ਬਖਸ਼ਦਾ ਤੁਹਾਨੂੰ, ਉਹਨਾਂ ਦਾ ਮਾਣ ਰੱਖਿਆ ਕਰੋ। ਬਾਕੀ ਇਹੋ ਜਿਹੀ ਕੋਈ ਸ਼ਿਕਾਇਤ ਆਉਂਦੀ ਹੈ ਤੇ ਉਹ 'ਤੇ ਕੇਅਰ ਕਰਿਆ ਕਰੋ ਸਰ। ਇਹ ਨਹੀਂ ਕਿ ਉਹਨੂੰ ਗੱਲ ਨੂੰ 1.5 ਸਾਲ ਤੋਂ ਲਮਕਣ ਦੀ। ਦੇਖੋ ਤੁਹਾਡੇ ਮਰਾਜ 'ਚ ਜਿਹੜੇ ਕੰਮ ਮਿੰਟਾਂ ਸਕਿੰਟਾਂ 'ਚ ਹੋਣੇ ਚਾਹੀਦੇ, ਇਹਨੂੰ 1.5 ਸਾਲ ਹੋ ਗਿਆ ਸਰ ਲਮਕੇ ਨੂੰ। ਅਸੀਂ ਤਾਂ ਆਪ ਹੈਰਾਨ ਆ। ਹੁਣ ਤੁਸੀਂ ਦੱਸੋ ਇਹ ਕਿਹਦਾ ਦਰਵਾਜ਼ਾ ਖੜਕਾਈਏ? ਮਾਨ ਸਾਹਿਬ, ਸਿਰਫ ਸਾਨੂੰ ਤਾਂ ਤੁਹਾਡੇ 'ਤੇ ਆਸ ਹੈ, ਜੋ ਤੁਸੀਂ ਇਹ ਚਲਾਈ ਆ ਬੰਦੇ ਦੁਨੀਆ ਦਾ ਦੀ ਜੋ ਵੀ ਸਕੀਮ ਚਲਾਈ, ਅਸੀਂ ਤਾਂ ਫਿਰ ਉਹਨੂੰ ਫੋਲੋ ਕਰਕੇ ਤੁਹਾਡੇ ਨਾਲ ਸਾਥ ਦੇਣੇ ਆ ਸਰ। ਅਸੀਂ ਤਾਂ ਤੁਹਾਡੀ ਸਰਕਾਰ ਆਉਣ 'ਤੇ ਤੁਹਾਨੂੰ ਪਹਿਲੇ ਦਾ ਫੋਲੋ ਕਰਨੇ ਆ, ਪਰ ਆਹ ਵੇਖੋ ਹੁਣ ਸਰਕਾਰ ਤੁਹਾਡੇ ਲਿਆਉਣ ਦੇ ਬਾਵਜੂਦ ਵੇਖੋ ਜਿਹੜਾ ਘਰ ਦੂਜੀਆਂ ਸਰਕਾਰਾਂ ਵਿੱਚ ਨਹੀਂ ਸਾਡਾ ਹੋਇਆ, ਤੁਹਾਡੀ ਸਰਕਾਰ 'ਚ ਆਹ ਹੋਣ ਡਿਆ ਜੀ ਦੇਖੋ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਜੀ ਸਰ।
ਤੁਸੀਂ ਦੇਖਿਆ ਵੀ ਆਮ ਜਿਹੜੇ ਪਰਿਵਾਰ ਨੇ, ਉਹਨਾਂ ਦਾ ਸੋਚ ਸੋਚ ਕੇ ਬੁਰਾ ਹਾਲ ਹੋ ਲਿਆ। 1.5 ਸਾਲ ਹੋ ਗਿਆ ਇਸ ਪਰਿਵਾਰ ਨੂੰ ਦਰਦਾਂ ਦੀ ਠੋਕਰਾਂ ਖਾ ਰਹੇ ਨੇ, ਦਫ਼ਤਰਾਂ ਦੇ ਚੱਕਰ ਕੱਟ ਰਹੇ ਨੇ, ਪਰ ਹਜੇ ਤੱਕ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਾੜੀ ਅਪੀਲ ਕੀਤੀ ਹੈ ਉਹਨਾਂ ਨੇ ਕਿ ਮੁੱਖ ਮੰਤਰੀ ਸਾਹਿਬ, ਇਸ ਪਰਿਵਾਰ ਦਾ ਧਿਆਨ ਕੀਤਾ ਜਾਵੇ, ਇਸ ਪਰਿਵਾਰ ਵੱਲ ਵੇਖਿਆ ਜਾਵੇ, ਕਿਉਂਕਿ ਉਹ ਇਸ ਪਰਿਵਾਰ ਵਿੱਚ ਦੋ ਵਕਤ ਦੀ ਮਸਾਂ ਰੋਟੀ, ਇਸ ਪਰਿਵਾਰ ਦੇ ਵਿੱਚ ਘਰ ਵਿੱਚ ਮਸਾਂ ਫੁਲਕਾ ਹੀ ਪੱਕਦਾ। ਹੁਣ 3.5 ਲੱਖ ਬਿੱਲ ਜਿਹੜਾ ਉਹ ਕਿਸ ਤਰ੍ਹਾਂ ਦੇਣਗੇ? ਇਸ ਕਰਕੇ ਇਸ ਪਰਿਵਾਰ ਦਾ ਜਿਹੜਾ ਬੱਤੀ ਦਾ ਬਿੱਲ ਆ ਬਿਲਕੁਲ ਮਾਫ ਕੀਤਾ ਜਾਵੇ ਅਤੇ ਤਾਂ ਜੋ ਕਿ ਇਹ ਪਰਿਵਾਰ ਜਿਹੜਾ ਸੁੱਖ ਦਾ ਸਾਹ ਲੈ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, nirpakh post ਚੈਨਲ ਲਈ ਅੰਮ੍ਰਿਤਸਰ।